ਜਿਹੜੇ ਪੂਰੇ ਪੰਜਾਬ ਦੇ ਵਿੱਚੋਂ ਨਾਨ ਮੈਡੀਕਲ ਸਟਰੀਮ ਚੋਂ ਬਾਹਰ ਮਾਰੈਂਕ ਹਾਸਲ ਕੀਤਾ ਕੀ ਕਹੋਗੇ ਸਰ ਵਧੀਆ ਹੈ ਅਬ मतलब आंखें हासिल करना उद रिजल्ट तो बाद खुशी की गल है बट ये सारा एक्सपैक्टेड सी, सी मैं मेहनत मैं की मैंने लगता है कि मैं इधर जरूर परफॉर्म वफॉर्म तो पहली जो यात्रा पहली एजुकेशन दी की रही है स्कूल तो पढ़े हो अंत ये जो हासिल स्कूल अंतल हाँ जी पहले मैं एट तक मैं पढ़ी हूँ एस डी एस आर विद्या मंदिर स्कूल बमयाल तो फिर मैं अपनी नाइन टेंथ की है शहीद करनल के एल गुप्ता सीनियर सेकेंडरी स्कूल बमयाल और प्लस वन प्लस टू मैं की मैरिटोरियल रेजिडेंशल स्कूल ਗੁਰਦਾਸਪੁਰ ਤੋਂ ਤੇ ਜ਼ਿਆਦਾ ਐਫਰਟਸ ਰਿਹਾ ਪੇਰੈਂਟਸ ਦਾ سپورਟ ਵੀ ਰਿਹਾ ਕਾਫੀ ਜ਼ਿਆਦਾ ਔਰ ਜ਼ਿਆਦਾ ਐਫਰਟਸ ਰਿਹਾ ਸੜ ਮੈਟੋਰੀਅ ਸਕੂਲ ਦੇ ਟੀਚਰਸ ਦੇ ਸਟਾਫ ਸਾਰਾ ਹੀ ਬਹੁਤ ਵਧੀਆ ਜਿਨ੍ਹਾਂ ਨੇ ਬਹੁਤ ਮਿਹਨਤ ਕਰਵਾਈ ਹੈ ਬਹੁਤ ਕੀਤੀ ਵੀ ਆਪਾਂ ਤੇ ਤਾਂ ਕਰਕੇ ਸ਼ਾਇਦ ਅੱਜ ਮੇਰਾ ਹੀ ਨਵੀਆਂ ਰੈਂਕ ਆਇਆ ਲਾਈਫ ਚ ਕੀ ਬੰਨਾ ਚਾਹੁੰਦੇ ਇੰਜੀਨੀਅਰ ਕਿਸਨ ਦੇਸ਼ ਟੇਣਾ ਚਾਹੁੰਦੇ ਨੇ ਨਵੀਂ ਪੀੜੀ ਨੂੰ हाँ जी सारे बच्चे मतलब मैक्सीम जे सारे बच्चे अपना होमवर्क टाइम टू टाइम कर लैन टीचर का क्या मान लैन तो उन्होंने बहुत ज्यादा सही है, है क्योंकि सारे बच्चे इदा करते हैं कि अज का काम कल तो वो नहीं करना चाहिए जो अज मिले वो अज ही करना चाहता देवी समीक्षा की लग दे? लगते हो मैं समीक्षा मम्मी मैं बहुत महसूस कर रही कि मेरे बेटे ने मेहनत करते बारहवें नंबर अपना रैंक लिया ਔਰ ਸਾਡੀ ਮਿਹਨਤ ਹੀ ਹੈ ਜੀ ਆਪਣੇ ਪੁੱល ਲਈ ਸਾਡੇ ਠੀਕ ਹੈ ਔਰ ਜੇ ਅਗੇ ਸਾਡੇ ਬੱਚਿਆਂ ਨੂੰ ਇਸ ਦਾ ਸਬਰ ਨਾਲ ਜ਼ਿਆਦਾ ਆਪਣੇ ਮਾਂ-ਬਾਪਾਂ ਰੋਜ਼ੀਨ ਕਮਾਣਾ ਜ਼ਿਆਦਾ ਔਰ ਆਸ-ਪਾਸ ਸੇ ਨਾ ਦਿਖਦੇ ਹੋਏ ਬੱਚੇ ਮਿਹਨਤ ਕਰਨੀ ਚਾਹੀਦੀ ਹੈ ਮਿਹਨਤ ਵਿੱਚ ਹੀ ਸਭ ਕੁਝ ਹੈ ਬੱਚੇ ਅੱਗੇ ਜਾਣਗੇ ਤੇ ਬੱਚੇ ਮਾਂ-ਬਾਪਾਂ ਰੋਜ਼ੀਨ ਕਮਾਉਣਗੇ ਹਾਂਜੀ ਕੀ ਨਾਮ ਜੀ ਤਿਲਕਰਾਜ ਸਾਹਬਾ ਜੀ ਜੀ ਕੀ ਕਹਿਣਾ ਚਾਹੋਗੇ ਤੁਹਾਡੇ ਪਿੰਡ ਦੀ ਬੱਚੀ ਦੇ ਵੱਲੋਂ ਰੈਂਕ ਅਸਰ ਕੀਤਾ ਸਰ ਮੈਂ ਤੇ ਪਹਿਲਾਂ ਦੇ ਇਸ ਬੇਟੀਆ ਦਾ ਬਹੁਤ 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 ਹੀ ਧੰਨਵਾਦ ਕਰਦਾ ਕਿ ਜਿਨੇ ਹੀ ਸਾਡੇ ਪਿੰਡ ਦਾ ਔਰ ਸਾਡੇ ਇਲਾਕੇ ਦਾ ਨਾਮ ਕੀਤਾ ਔਰ ਮਿਹਨਤ ਕੀਤੀ ਹੈ ਇਹ ਗੁੜੀਆ ਸ਼ੁਰੂ ਤੋਂ ਹੀ ਬਹੁਤ ਲਾਇਕ ਸੀ ਮੈਂ ਕੰਨਾ ਕਿ ਜੋ ਆਉਣ ਵਾਲੀ ਪੀੜੀ ਹੈ ਆਉਣ ਵਾਲੇ ਬੱਚੇ ਆ ਉਹਨਾਂ ਨੂੰ ਇਸ ਬੇਟੀਆ ਨੇ ਬਹੁਤ ਵਧੀਆ ਸੰਦੇਸ਼ ਦਿੱਤਾ ਕਿ ਆਉਣ ਵਾਲੇ ਬੱਚੇ ਵੀ ਆਪਣੀ ਪੜ੍ਹਾਈ 'ਚ ਜ਼ਿਆਦਾ ਧਿਆਨ ਦੇਣ ਮੋਬਾਈਲ ਘਟ ਦੇਖਣ ਤੇ ਪੜ੍ਹਾਈ 'ਚ ਧਿਆਨ ਦੇਣਾ ਆਪਣਾ ਹੋਮਵਰਕ ਕਰਨਾ ਆਪਣੇ ਮਾਤਾ-ਪਿਤਾ ਦੀ ਗੱਲ ਕਹਿਣਾ ਮੰਨਣ ਹੋਰ ਆਪਣੇ ਟੀਚਰ ਜੀ ਦਾ ਕਹਿਣਾ ਮੰਨਣ ਹੋਰ ਪੜ੍ਹਾਈ 'ਚ ਧਿਆਨ ਦੇਣ ਇਸ ਬੇਟੀਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੈਂ ਜਿਨੇ ਇਨਾਮ ਕੀਤਾ ਬਹੁਤ-ਬਹੁਤ ਜਿਆਦਾ ਧੰਨਵਾਦ ਇਸ ਬੇਟੀਆ ਦਾ